ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਹਰਚੋਕੇ ਰਾਮੂ ਵਾਲੀ ਬਾਜੀ ਤੇ ਪਹੁੰਚ ਚੁੱਕੇ ਆ। ਦੇਖੋ ਇਧਰ ਖਿਡਾਰੀ ਕਿੰਨੇ ਪਹੁੰਚੇ ਵੇ ਆ। ਤੇ ਬਾਈ ਇੱਥੇ ਥੋੜਾ ਜਿਹਾ ਰੌਲਾ ਪੈ ਗਿਆ ਸੀ, ਜਾਨਵਰ ਆਪਣੇ ਆ ਦੇਖ ਲਓ।
ਇੱਕ ਆਹ ਖਰਾੜੀ।
ਆਹ ਲੈ ਕੇ ਆਏ ਦੋ ਪੱਠੇ, ਇੱਕ ਬੈਠ ਟੋਰੀ ਟੂਸੇ ਵਾਲਾ ਤੇ ਇੱਕ ਆ ਨੁੰਨੇ ਵਾਲਾ। ਬਾਕੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ, ਇਕੱਠ ਦਿਖਾ ਦਿੰਦੇ ਆ ਮਾੜਾ ਜਿਹਾ। ਇੱਥੇ ਥੋੜਾ ਜਿਹਾ ਰੌਲਾ ਪੈ ਗਿਆ ਸੀਗਾ, ਬਾਜੀ ਤਾਂ ਛੁਡਾਉਣਗੇ, ਆਈ ਜਾਂਦੇ ਬਾਈ ਹਜੇ।
ਮੈਂ ਤਾਂ ਇਕੱਠ ਤਾਂ ਬਹੁਤ ਆ।
ਤੇ ਇੱਥੇ ਪਾਰਕ 'ਚ ਓਲੇ ਲੱਗਣਗੇ, ਪਿਛਲੇ ਸਾਲ ਵੀ ਬਾਈ ਇੱਥੋਂ ਹੀ ਲੱਗੇ ਸੀਗੇ।
ਪਿਛਲੇ ਪਿਛਲੇ ਸਾਲ ਵੀ ਇੱਥੇ ਲੱਗੇ।
ਹਾਂ।
ਲਓ ਜੀ ਮਿੱਤਰੋ, ਇਕੱਠ ਦੇਖੋ ਕਿੰਨਾ ਹੀ ਆ, ਉਹ ਤਰੇ ਆਉਂਦੇ ਆ। ਲਓ ਜੀ, ਉਹ ਆ ਗਏ ਬਈ ਕਾਪੀ ਵਾਲੇ, ਆਓ ਬਈ
ਉਹ ਦੇਖ ਉਹਦੇ ਖੜੇ ਆ।
ਰੰਗ ਲਿਖਾ ਲਈਏ ਬਰਾਬਰ, ਚੱਲੀਏ ਆਪਾਂ।
ਚੱਲਦੇ ਆ, ਚੱਲਦੇ ਆ, ਇੱਕ ਮਿੰਟ, ਪੰਜਾਂ ਸੱਤਾਂ ਨੂੰ ਲਿਖਾਉਣ ਦੇ ਸਹੀ, ਮਹੂਰਤ ਆਪਣਾ ਮੁੜ ਕੇ ਪਹਿਲੇ ਨੰਬਰ ਤੇ ਆਇਆ ਨਾ, ਟਾਈਮ ਨਹੀਂ ਚੈੱਕ ਕਰ।
ਅੱਛਾ ਪਹਿਲੇ ਮੁੜ ਕੇ ਪਹਿਲੇ। ਚਲੋ ਯਾਰ ਬਾਈ, ਉਹ ਕਹਿੰਦੇ ਬੋਰਡ ਕੋਲ ਜਾਣਾ ਵਾ, ਚਲੋ ਉੱਥੇ ਚੱਲਦੇ ਆ।
ਆਜੋ ਆਜੋ।
ਚਲੋ ਵੀ ਬਈ ਐ ਨੂੰ। ਲਓ ਜੀ ਇਕੱਠ ਦੇਖੋ ਮਿੱਤਰੋ। ਲਓ ਜੀ ਮਿੱਤਰੋ, ਇੱਥੇ ਰੰਗ ਲਿਖਣ ਲੱਗ ਗਏ ਬੋਰਡ ਥੱਲੇ। ਮਿੱਤਰੋ kabootar ਆਪਾਂ ਲਿਖਾਉਣ ਲੱਗੇ ਆ ਰੰਗ ਰੁੰਗ ਹਨਾ, ਚੱਕ ਦੋ ਕੰਮ।
ਆਹ ਲਿਖਾਉਂਦਾ
ਲਓ ਜੀ
ਇੱਧਰ ਹੋ ਜਾ ਮਾੜਾ ਸਾਹਮਣੇ।
ਹਰਾ ਝੰਡ ਤੇ ਹਰੀ ਟਾਰੀ, ਹਰੀ ਟੋਰੀ, ਹਰੀ ਹਰੀ ਟੋਰੀ ਲਿਖ।
ਸਾਡਾ ਰੰਗ ਲਿਖਾਉਣ ਵਾਲਾ ਕਬੂਤਰਾਂ ਦਾ। ਆ ਨਵੀਂ ਲਿਸਟ ਵਾਲੇ ਲਿਖਦੇ ਆ।
ਸੱਜਾ
ਜਿਹੜੇ ਆ ਕਬੂਤਰ ਲਿਖਦੇ ਆ ਨਵੀਂ ਲਿਸਟ ਜਿਹੜੇ ਅੱਜ ਹੁਣ ਆਏ ਆ। ਸਾਡਾ ਫਿਰ ਪੁਰਾਣਿਆਂ ਦੇ ਨਾਂ ਲਿਖਿਆ ਵਾ। ਪਹਿਲਾਂ ਆਪਣੇ ਪਹਿਲਾਂ ਐਂਟਰੀ ਕਰਕੇ ਲਿਖਾਇਆ ਹੋਈ ਸੀ।
ਰੰਗ ਕੀ ਬੋਲੀ ਬਾਈ?
ਇਹਦਾ ਹੈਗੀਆਂ ਦੋਨੇ ਝੱਲ ਰੰਗ।
ਅੱਧੀਆਂ ਅੱਧੀਆਂ।
ਹਾਂ, ਅੱਧੀਆਂ ਅੱਧੀਆਂ।
ਥੱਲੇ ਥੱਲੇ ਦਿਖਾ ਦੇ ਬਾਈ।
ਪਰਲਾ ਦਿਖਾ, ਪਰਲਾ। ਹਰੀ ਕੋਈ ਲਿਖਣੀ ਪੈਣੀ ਉਹ।
ਤਾਂ ਦੀ ਕਰ ਦੇ।
ਸੱਜੀ ਸੱਜੀ ਲਾਲ ਆ।
ਲਾਲ ਦੀ ਆ ਖੱਬੀ ਹਰੀ ਕਰ। ਇਧਰ ਦੇ ਬਣਾਇਆ ਅਲੀ ਗੁਰਬਾਜ ਬੁੱਟਰ, ਗੁਰਬਾਜ ਬੁੱਟਰ ਨੀਲਾ।
ਚੱਲ ਬਈ।
ਆਹਾ ਬਾਈ,
ਦੋ ਲਿਖਾਇਆ।
ਦੋ ਬਾਈ ਦੋ।
ਅੱਛਾ
ਉਹ ਦੇਖ ਰੰਗ ਚੈੱਕ ਕਰਦਾ ਤੇਰਾ ਯਾਰ,
ਵੇਖ ਰੰਗ ਵੀ ਲਾਈ ਜਾਂਦੇ ਬਾਈ, ਇੱਥੇ ਲਾਈ ਜਾਂਦੇ ਓਏ, ਗੁਲਾਬੀ ਲਾਈ ਜਾਂਦੇ।
ਉਹ ਲਾਈ ਜਾਂਦੇ।
ਆਪਾਂ ਲੱਗੇ ਤਾਂ ਹੁਣ ਮਿੱਤਰੋ ਬੱਚੇ ਦੇ ਪਾਣੀ, ਹਾਂ ਦਿਖਾਉਂਦੇ ਆ ਫਿਰ ਛੱਡ ਕੇ।
ਲਾਉਨੇ ਆ ਪਾਣੀ।
ਲਓ ਜੀ ਦੂਜੇ ਬੱਚੇ ਨੂੰ ਪਾਣੀ ਦੇਣ ਲੱਗੇ।
ਹੈਂ, ਲੈਨੇ ਆ ਪਤਾ ਉਹਨਾਂ ਤੋਂ ਵੀ। ਵਿੱਚੋਂ ਮੈਂ ਤੇ ਬਾਜ਼ੀਆਂ ਕੈਂਸਲ ਹੋਈ ਜਾਂਦੀਆਂ ਨਾ ਸਾਲੀਆਂ, ਚੱਕਰ ਇਹ ਆ।
ਲਓ ਜੀ ਦੇ ਤੇ ਪਾਣੀ। ਚਲੋ ਵੀ ਚੱਲੀਏ ਮਿੱਤਰੋ,
ਆਇਓ ਲਵਾਈਏ।
ਆਇਓ ਮੋਹਰ ਲਵਾਈਏ ਆਪਣੇ ਬੱਚਿਆਂ ਦੇ। ਆਹ ਦੇਖੋ ਉੱਲਾ ਦੇ ਉੱਲਾ ਦੱਬੀ ਤੁਰੀ ਆਉਂਦਾ ਕੰਮ, ਆਹ ਦੇਖੋ। ਚਲੋ ਵੀ ਲਓ ਜੀ ਮਿੱਤਰੋ,
ਬਣਾ ਕੇ ਰੱਖ ਮਾੜਾ, ਪਿੱਛੇ ਹੋ ਜਾ ਬਾਈ। ਮੋਰ ਗਾਂ ਗਾਂ ਬਾਈ।
ਪਰੇ ਹਟੀ ਓਏ ਛੁਰਾ, ਪਰੇ ਹਟੀ ਯਾਰ।
ਚੱਲਦੀਆਂ ਵਾ।
ਯਾਰ ਫੋਨ ਯਾਰ।
ਲੈ ਫੜੀ।
ਉਹ ਰੁਕ ਜਾ ਬਾਈ ਮੋਰ।
ਤੂੰ ਸ਼ਾਰਟ ਬਣਾ ਆ, ਛੱਡ ਸ਼ਾਰਟ ਬਣਾ ਲਾ। ਲਓ ਬਾਈ, ਲਵਾਉਨੇ ਆਪਾਂ ਮੋਹਰ ਉਹਦੇ ਬਾਈ ਜਾਂਦਾ
ਉਹ ਲੱਗ ਗਈ, ਕੋਈ ਨਾ, ਟੈਨਸ਼ਨ ਕਾਹਤੋਂ ਲੈਣਾ ਸੰਗਿਆ ਮੈਂ?
ਆ ਬਾਈ ਲਾਈ ਇੱਧਰ।
ਓਏ ਬਾਈ ਰੁਕ ਜਾ ਬਾਈ, ਲੱਗੂ ਬਈ, ਰੁਕ ਜਾ ਬਾਈ। ਉਹ ਨਹੀਂ ਰੌਲਾ ਪੈਂਦਾ, ਰੌਲਾ ਤੁਸੀਂ ਹੀ ਪਾਉਣਾ, ਕੋਈ ਨਹੀਂ ਹੋਰ ਪਾਉਂਦਾ ਰੌਲਾ। ਲੱਗੀ ਇੱਕ ਮਿੰਟ।
ਲਓ ਲਓ ਜੀ,
ਚੱਲ ਵੀ ਝੋਟਿਆ।
ਲਓ ਜੀ, ਉਹ ਜਾਂਦੇ। ਦੂਜਾ ਬੱਚਾ ਫੜਦੇ ਆ।
ਉਧਰ ਤੋਂ ਕੋਲ ਹੀ ਫੜੀ ਜਾਂਦੇ ਸੀ। ਚੱਲ ਗਏ।
ਛੁਡਾ ਦੇ, ਛੁਡਾ ਦੇ,
ਪਰਾਣਾ ਲਾ ਬਾਹਰ।
ਉਵੇਂ ਛੱਡੀ ਬਾਈ।
ਬਾਈ ਵੇਖੀ ਮਾੜਾ ਜਿਹਾ।
ਬੱਲੇ ਬੱਲੇ। ਲਓ ਬਾਈ, ਠਾ ਠਾ ਠੋਕ ਤੇ ਓਲੇ। ਉਹ ਫਿਰਦੇ ਸਾਰੇ kabootar ਪਿੰਡ ਚ ਉੱਠ ਗਏ ਆ।
ਹੋਰ
ਦੇਖੀ ਬਾਈ, ਦੇਖੀ ਦੇਖੀ। ਲਓ ਜੀ ਬਾਈ, ਮੈਂ ਤੈਨੂੰ ਉਹਨਾਂ ਦਾ ਇੱਥੇ ਆ ਕੇ ਬਹਿ ਕੇ ਰੋਟੀ ਰਾਟੀ ਖਾ ਕੇ, ਰੋਟੀ ਉਧਰ ਚੱਲਦੀ ਸੀਗੀ ਬਈ, ਜਿੰਨੀ ਕੁ ਮਿਲ ਗਈ ਚਲੋ ਵਧੀਆ ਹੀ ਸੀਗੀ ਹਨਾ, ਮਿਲ ਗਈ, ਖਾ ਕੇ ਆ ਗਏ। ਕਰੀ ਵੀਰੇ ਕੈਮਰਾ।
ਗਰਮੀ ਉੱਕੇ
ਗਰਮੀ ਬਈ ਬਹੁਤ ਆ ਤੇ kabootar ਤੁਹਾਨੂੰ ਦਿਖਾਉਂਦਾ ਮੈਂ।
ਨਾਲ ਦੇ ਪਿੰਡ
ਲਓ ਬਾਈ, ਚੱਲਦੇ ਆ ਉਧਰ ਨੂੰ ਜਿੱਥੇ ਆਪਣੇ ਅੱਡੇ। ਉਹ ਫਿਰਦੇ kabootar ਸਾਰੇ। ਲਓ ਬਾਈ, ਕਾਪੀ ਵਾਲਿਆਂ ਕੋਲੇ ਚੱਲਦੇ ਆ। ਟਾਈਮ ਲੱਗਿਆ ਕਈ ਕਬੂਤਰਾਂ ਦੇ, ਆਪਣੇ ਤੇ ਦੋਨੇ ਸਹੀ ਆ। ਮੈਂ ਤੈਨੂੰ ਨਾ ਦੇ ਜਾਈ ਜਾਂਦੇ ਆ, ਦੇਖੀ ਜਾਂਦੇ kabootar ਕਿੱਧਰ ਜਾਂਦੇ ਕਿੱਧਰ ਨਹੀਂ। ਉਹ ਰਹੇ ਬਈ ਕੋਠੇ ਦੇ ਕਾਪੀ ਵਾਲੇ ਆ। ਬਾਈਆਂ ਦੇ ਕਬੂਤਰਾਂ ਦਾ ਟਾਈਮ ਆ ਸਾਰਿਆਂ ਦੇ। ਅਸੀਂ ਤਾਂ ਮੈਂ ਤੈਨੂੰ ਸ਼ਾਮ ਆ ਕੇ ਬਹਿ ਗਏ ਇੱਥੇ।
ਇਧਰ ਪਤਾ ਹੈ।
ਕੀ ਹੋ ਗਿਆ? ਮੌਸਮ ਵੀ ਬਾਈ ਕੱਚਾ ਜਿਹਾ ਹੋ ਗਿਆ ਹੋਰ ਹੀ ਜੇ। ਆਹ ਫਿਰਦੇ ਹਰੇ kabootar ਉਹਦੇ।
ਉਹ ਸਾਨੂੰ ਤਾਂ ਰਿਕਾਰਡਿੰਗਾਂ ਹੀ ਆਉਂਦੀਆਂ ਇਹਨਾਂ ਨੂੰ ਕਿ। ਲਓ ਵੀ ਮਿੱਤਰੋ, ਆਪਣਾ ਨਾ 1 ਵੱਜ ਕੇ ਬਾਈ ਟਾਈਮ ਦਿਖਾਈ, ਇੱਕ ਮਿੰਟ ਫੋਨ ਕਰੀ, ਹੁਣ ਤੁਹਾਨੂੰ ਸਬੂਤ ਦਿਖਾਉਂਦੇ ਆ।
ਚੱਲ।
ਦਿਖਾਈ ਟਾਈਮ, ਕੈਮਰਾ ਲੈਣੀ ਤੇ 1:14 ਹੋ ਗਿਆ, ਦੇਖ ਲਓ, ਆਉਂਦਾ ਕਲੀਅਰ?
ਹਾਂ।
ਤੇ ਬਾਈ ਇੱਕ ਬੱਚਾ ਆਪਣਾ ਕੱਟਿਆ ਗਿਆ ਤੇ ਇੱਕ ਹਜੇ ਫਿਰਦਾ, ਠੀਕ ਆ। ਟਾਈਮ 'ਚ ਕੱਟਿਆ ਗਿਆ ਬੱਚਾ ਆਪਣਾ, ਉੱਚਾ ਫਿਰਦਾ ਸੀ ਤੇ ਬਾਅਦ ਚ ਲਿਆ ਇਹਦਾ ਕੋਈ ਉਹੀ ਗੱਲ ਫਾਇਦਾ ਨਹੀਂਗਾ। ਤੇ ਹੁਣ ਦੂਜਾ ਫਿਰਦਾ ਵਾ, ਉਹ ਤੇ ਨਿਗਾਹ ਬਣਾਈ ਰੱਖਦੇ ਆ, ਠੀਕ ਆ ਬਾਈ। ਤੇ ਉਹ ਤੇ ਹਜੇ ਕੋਈ ਟਾਈਮ ਟੂਮ ਨਹੀਂਗਾ, ਨਿਗਾਹ ਰੱਖਦੇ ਆ। ਆਹ ਫਿਰਦੇ ਸਾਰੇ kabootar ਆ, ਟਾਹਲੀ ਤੇ ਮਾੜਾ ਜਿਹਾ ਜ਼ੂਮ ਕਰ ਦੇ ਉੱਤੇ, ਟਾਹਲੀ ਦੇ ਉੱਤੇ ਰੱਖ ਕੇ ਥੋੜਾ ਜਿਹਾ। ਆਹ ਫਿਰਦੇ kabootar ਬਾਈ, ਉੱਚੇ ਗਏ ਵੇ ਆ ਹੁਣ, ਜਦੋਂ ਆਉਣਗੇ ਥੱਲੇ ਤਾਂ ਦਿਖਾ ਦਾਂਗੇ।
ਚਾਹ ਪਾ, ਤੂੰ ਤਾਂ ਇੱਥੇ ਪਿੰਡ ਦਾ ਵਾ,
ਲਓ ਬਾਈ ਚਾਹ ਪੀਣ ਲੱਗੇ ਆ। ਆਹ ਮੁੰਡਾ ਪਿੰਡ ਵਾਲੇ ਦਾ ਬਹੁਤ ਬਹੁਤ ਧੰਨਵਾਦ, ਇਹਦੇ ਘਰੇ ਪਿੰਜਰਾ ਪੁੰਜਰਾ ਰੱਖਿਆ ਵਾ। ਤੇ ਆਹ ਫਿਰਦੇ ਬਾਈ kabootar, ਆਹ ਦੇਖ ਲਓ।
ਤੈਨੂੰ ਦਿੰਨੇ ਆਥਣੇ
ਹੋਰ ਇਹ ਬਾਈ ਕਾਪੀ ਵਾਲੇ ਸਾਹਮਣੇ ਐ ਸਾਹਮਣੇ ਹੋ ਕੇ ਉਹਨਾਂ ਦੇ ਬਹਿ ਗਏ ਆ। ਤਾਂ ਇਹ kabootar ਵਾਤਾ ਚੈੱਕ ਕਰੀ ਜਾਂਦੇ ਆ, ਬਾਕੀ ਸਾਰੇ ਬਾਈ ਇੱਧਰ ਚਾਹ ਚੂ ਪੀ ਜਾਂਦੇ ਆ। ਤੇ ਚਾਹ ਲੱਗ ਚੁੱਕੀ ਦੁਪਹਿਰੇ। ਪੀਲਾ ਵੀ ਪੀਲਾ ਪੀਲਾ ਪੀਲਾ। ਹੋਰ ਕਿਵੇਂ ਆ?
ਆ ਆਉਂਦਾ, ਉਹ ਆਉਂਦਾ, kabootar ਲਾਉਣ ਹੀ ਜਾਂਦਾ।
ਸਹੀ ਹੋ ਗਿਆ ਸਾਡਾ, ਇੱਧਰ ਆ ਗਿਆ ਕੱਪੇ ਨੂੰ ਵੀਰੇ, ਕੱਪੇ ਦਾ ਚੱਕਰਾ ਤਾਂ ਬੰਦੇ ਨੂੰ ਤੁਹਾਡੇ ਨੂੰ, ਠੀਕ ਹੈ ਨਾ?
ਹੁਣ ਬੈਠੇ ਘਰ ਵਾਲੇ ਵੀ ਹਜੇ ਤਾਂ ਉਹ ਉੜ ਜੂ kabootar ਆਪਣਾ।
ਸਾਰੇ ਤੁਹਾਡੇ ਸਿਰ ਤੇ ਹੀ ਆ ਗਿਆ, ਬਾਕੀ ਚੈੱਕ ਕਰ ਲਓ ਵੀਰੇ। ਵਿੱਕੀ ਵੀਰੇ, ਜਿਹੜਾ ਦੀਪਾ ਕੌਂਕੇ ਦੇ ਨਾਂ ਤੇ kabootar ਕਾਲੇ ਡੰਡੇ ਵਾਲਾ, ਗੁਲਾਬੀ ਕੰਧ ਵਾਲਾ, ਉਹ ਤੈਨੂੰ ਕਾਲੇ ਡੰਡੇ ਟੂਸਾ ਗਾ, ਇੱਕ ਕਾਲਾ ਡੰਡਾ ਤੇ ਟੂਸਾ ਗਾ ਤੇ ਘਾਂਦਾ ਨਾਲ, ਤੇ ਉਹ ਤੈਨੂੰ ਆ ਕੇ kabootar ਉੱਤੇ ਦਿਖਾਉਂਦਾ। ਚੰਗਾ, ਅਸੀਂ ਮਾੜਾ ਗਏ ਵੀ ਸਾਈਡ ਤੇ kabootar ਆਵੇ ਉੱਤੇ, ਉੱਚਾ ਹੀ ਉੱਡੀ ਜਾਣਾ ਮੇਰਾ ਭਰਾ। ਚੰਗਾ, ਆ ਗਏ ਤੇਰੇ ਕੋਲੇ।
ਮਹਿੰਦਰ ਸਰਪੰਚ ਆ ਚੱਕਰ ਮਾਰੀ ਜਾਂਦਾ ਤਾਂ ਬਈ ਸਹੀ ਆ kabootar ਆ, ਤੇ ਦੇਖੋ ਧਿਆਨ ਨਾਲ, ਚੱਕਰ ਮਾਰੀ ਜਾਂਦਾ ਤਾਂ ਯਾਰ। ਗੁਲਾਬੀ ਬਗਲਾ, ਗੁਲਾਬੀ ਮਾੜੇ ਮਾੜੇ ਟੂਸੇ ਆ, ਕਾਲੀ ਪੂਛ ਆ ਯਾਰ, ਆ ਮਾਰਦਾ ਚੱਕਰ ਆ ਤੇ ਸਾਹਮਣੇ ਫਿਰਦਾ ਯਾਰ।
ਲਓ ਬਾਈ ਕਰੀ ਜਾਂਦੇ ਕੱਟ ਕਟਾਈਆ ਕਾਪੀ ਵਾਲੇ ਬਾਈ, ਆ ਰਹੇ ਆ। ਤੇ ਇੱਥੇ ਫਿਰਦੇ ਆ kabootar. ਇੱਥੇ ਹੋ ਗਿਆ ਨਾ ਮੌਸਮ ਹਨੇਰੀ ਵਾਲਾ ਬਾਜੀ ਤੇ ਆਹ ਦੇਖ ਲਓ ਲੈ, ਤੇ ਆਹ ਫਿਰਦੇ ਸਾਰੇ kabootar, ਕਰੋ ਚੈੱਕ ਲੈ, ਆਹ ਫਿਰਦੇ ਸਾਰੇ। ਹਾਂ ਲੈ kabootar ਦਾ ਹੈਗੇ।
ਆ ਗਿਆ ਬੱਚਾ, ਆ ਗਿਆ ਆਪਣੇ ਜਗ੍ਹਾ ਸਿਰ ਤੇ ਆਵੇ ਜਮਾ ਸਾਹਮਣੇ ਤੇ ਆਵੇ ਭਰਾਵੇ।
ਅੱਛਾ ਠੀਕ ਆ ਬਾਈ, ਠੀਕ ਆ, ਠੀਕ ਬਾਈ। ਬੱਚਾ ਆਪਣਾ ਫਿਰਦਾ, ਠੀਕ ਆ। ਤੇ ਗੋਰੀ ਨੂੰ ਬੁਲਾ ਲਿਆ, ਗੋਰੀ ਨੂੰ, ਕ੍ਰਿਸ਼ਨ ਨੂੰ ਛਤਰੀ ਲੈਣ ਲਈ। ਛਤਰੀਆਂ ਲੈ ਕੇ ਆਉਂਦੇ ਆ ਉਹ, ਦੇਖਦੇ ਆ ਕੀ ਬਣਦਾ ਇੱਥੇ। ਆਹ ਦੇਖ ਲਓ ਸਾਰੇ ਫਿਰਦੇ kabootar, ਦੇਖੋ ਬਾਈ ਹਨੇਰੀ ਇੱਥੇ ਫੁੱਲ ਚੱਲ ਪਈ ਆ। ਤੇ ਆਪਣੇ ਤਾਂ ਸ਼ਹਿਰ ਉੱਥੇ ਮੀਂਹ ਪਈ ਜਾਂਦਾ ਵਾ, ਇੱਥੇ ਨਹੀਂ ਹਜੇ ਪੈਣ ਲੱਗਿਆ। ਆਹ ਦੇਖ ਲਓ ਇੱਧਰ ਕਿੱਥੇ ਆ, ਬਹਿ ਕੇ ਆਇਆ ਕਿਤੇ।
ਪ੍ਰਭ ਤੇਰੀ ਬੋਤਲ ਆ ਗਈ।
ਵਾਹਿਗੁਰੂ ਬਾਬਾ ਕਰੇ ਮਿਹਰ।
ਕਿਹੜਾ ਬਾਈ? ਗੋਰੀ ਤੇ ਆਹ ਆ ਗਏ ਸੀ ਕ੍ਰਿਸ਼ਨ ਛਤਰੀਆਂ ਛਤਰੀਆਂ ਲੈ ਕੇ। ਆ ਬਈ ਆਪਣੇ ਲਈ ਛਤਰੀ ਤੇ ਪਿੰਜਰੇ ਝੋਲਾ kabootar ਨੂੰ ਨਾ ਉਹ ਭੜਕਾਈ ਜਾਂਦਾ। ਬਹਿੰਦਾ ਕਿ ਨਹੀਂ? ਇਹਦੇ ਵਾਲਾ ਬੱਚਾ ਤਾਂ ਹੈਗਾ ਬਈ, ਉੱਥੋਂ ਇਹ ਲਿਆਏ ਸੀਗੇ kabootar ਯਾਰ, ਨੇਰੀ ਨੇ ਹਿਲਾਤੇ। ਕਿੱਥੇ ਆ? ਆ ਜਾਂਦਾ ਬਈ ਨੰਨੇ ਵਾਲਾ ਬੱਚਾ। ਆ ਦੋ ਕਿਸੇ ਹੋਰ ਦੇ ਫਿਰਦੇ ਆ। ਨਹੀਂ ਜਾਂਦਾ ਜਿਹੜਾ ਸਿੰਗਲ ਜਿਹਾ ਦੇ ਤਾਰ ਦੇ ਉੱਤੇ ਆ ਜਾਂਦਾ ਇਹ ਵਾਲਾ। ਲਓ ਬਾਈ, ਆਪਣੇ ਵਾਲਾ ਬੱਚਾ ਤਾਂ ਆ ਗਿਆ, ਆ ਵੀ ਆ ਗਿਆ। ਭੜਕਾ ਮਾੜੀ ਜੀ, ਬਸ ਬਸ ਬਸ। ਨਹੀਂ ਨਹੀਂ, ਹੁਣ ਨਹੀਂ ਜਾਂਦਾ, ਇਹਨੇ ਘਰੇ ਮੁੜ ਕੇ ਜਾਣਾ।
ਲੈ ਵੀ ਬਾਈ, ਇੱਕ ਬਹਿ ਗਿਆ।
ਓਏ ਪਿੰਜਰਾ ਲਿਆ, ਪਿੰਜਰਾ ਲਿਆ ਰੇ। ਓਏ ਹੋਏ ਹੋਏ ਹੋਏ, ਚੱਕ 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 ਚੱਕ, ਜਲਦੀ ਚੱਕ।
ਕੋਈ ਨਹੀਂ, ਕੋਈ ਨਹੀਂ, ਆ ਜੂਗਾ। ਕੋਈ ਨਹੀਂ, ਹੁਣ ਜਾਂਦਾ ਨਹੀਂ ਕਿਤੇ।
ਆ ਦੇ ਮੁੰਡਿਆ ਆਇਆ, ਚੱਕ ਲੈ ਛਤਰੀ।
ਤੋਤਿਆਂ ਕਰਕੇ ਉੱਡ ਗਿਆ।
ਆਏ ਆ ਜਾ ਸੁਣੇ, ਆ ਜਾ ਆ ਜਾ।
ਲਓ ਵੀ ਮਿੱਤਰੋ, kabootar ਆਪਣਾ ਆ ਗਿਆ ਵਾ, ਉਹ ਬਾਈ ਲਾਈ ਜਾਂਦਾ ਵਾ। ਉਹ ਦੇਖੋ, ਥੋੜਾ ਜ਼ੂਮ ਨਹੀਂ ਕਰਕੇ ਦਿਖਾ, ਥੋੜਾ ਜ਼ੂਮ ਕਰਨ ਦੀ ਕੋਸ਼ਿਸ਼ ਕਰਦੇ ਆਪਾਂ। ਇਹ ਹੋ ਰਿਹਾ, ਇਹ ਔਰਲਾ ਚਿੱਟੇ ਰੰਗ ਦਾ, ਗੁਲਾਬੀ ਤੇ ਔਰਲਾ ਉਹ ਆ। ਬਾਈ ਬਹੁਤ ਮਿਹਨਤ ਲੱਗੀ ਆ, ਸ਼ੁਕਰ ਆ ਗਿਆ। ਬਾਕੀ ਦੇਖੋ,
ਐਂ ਲੱਗਦੀਆਂ ਪੂਰਾ।
ਉਹਦਾ ਮੌਸਮ ਨੇ ਖਰਾਬ ਕਰਤਾ ਬਾਪੂ, ਰਗੜ ਦੇਣਾ ਹੀ ਸਾਰੇ।
ਲਓ ਜੀ ਆ ਗਿਆ ਆਪਣਾ kabootar ਜੀ।
ਮਿਲ ਗਿਆ ਬਾਈ, ਮਿਲ ਗਿਆ ਬੱਚਾ। ਵਧੀਆ ਆਪਦੀ ਕਲੀਅਰ।
ਬਹੁਤ ਮਿਹਨਤ ਲੱਗੀ ਬਈ, ਬਹੁਤ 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 ਜੀ, ਬਹੁਤ ਹੀ ਮਿਹਨਤ ਕੀਤੀ ਆ।
ਬਹੁਤ ਜ਼ੋਰ ਲਾਇਆ ਯਾਰ ਬੱਚੇ ਨੇ।
ਤੇ ਬਾਕੀ ਆ ਜਾਲ ਚ ਪਾ ਲਿਆ ਆਪਾਂ, ਤੇ ਹੁਣ ਇੱਕ ਦੂਜਾ ਵੀ ਲੱਭਣ ਦੀ ਕੋਸ਼ਿਸ਼ ਕਰਦੇ ਆ, ਮਿਲ ਜੇ ਕਿਉਂਕਿ ਨਾ ਦੂਜਾ ਵੀ ਪਾਉਂਦੇ ਆ।
ਹਾਂ, ਦੂਜਾ ਵੀ ਬਿਠਾਉਂਦੇ ਆ। ਨੰਨੇ ਆਪਦੇ ਲਈ ਛਤਰੀ ਕਰ ਜਲਦੀ।
ਦੂਜੀ ਛਤਰੀ ਆਪਾਂ ਕਰਦੇ ਆ ਮਿੰਟੋ ਮਿੰਟ ਪ੍ਰੋਜੈਕਟ। ਲਓ ਵੀ ਹੁਣ ਦੂਜੇ kabootar ਫੜਦੇ ਆਪਾਂ, ਤੇ ਗੁਰਪ੍ਰੀਤ ਵਾਲਾ ਪ੍ਰਭ ਵਾਲਾ ਤਾਂ ਆ ਗਿਆ, ਉਹ ਉੱਤੇ ਬੈਠਾ ਵਾ। ਜਾਲ ਫੜ। ਤੇ ਮੀਂਹ ਬਹੁਤ ਜ਼ਿਆਦਾ ਸੀ, ਮੌਸਮ ਖਰਾਬ ਆ, ਤੇ ਇਹ ਮੌਕੇ ਤੇ ਵਾਹਵਾ ਹੀ ਵੀ ਟਾਈਮ ਆ ਹੀ ਗਏ ਸੀਗੇ।
ਲੈ ਬਈ, ਮੈਨੂੰ ਫੜਾ ਦੇ, ਮੈਂ ਢੱਕ ਲੈਂਦਾ। ਇੱਥੇ ਰੱਖ ਦੇ ਬਈ।
ਲਓ ਮਿੱਤਰੋ, ਵੀ ਹੁਣ ਲੈ ਕੇ ਹੀ ਚੱਲਾਂਗੇ kabootar ਆਪਾਂ।
ਭੈਣਾ ਪਾਰਟਨਰ
ਹਾਂ, ਉਹੀ ਤਾਂ ਗੱਲ ਆ ਬਾਈ, ਬਿਠਾਈ ਜਾਂਦੇ ਆ। ਦੇਖ ਲਓ ਜਾਨਵਰ, ਲੈ ਨੰਨੇ ਵਾਲਾ ਆਪਣੇ ਵਾਲਾ ਤਾਂ ਫੜ ਲਿਆ, ਉਹੀ ਬੰਨ ਲਿਆ ਉੱਤੇ ਯਾਰ। ਉਹ ਕੱਖ ਨਹੀਂ ਹੋਇਆ ਉਹਨੂੰ। ਆ ਜਾਂਦਾ ਇਹਦਾ ਵਾਲਾ।
ਲਓ ਵੀ ਮਿੱਤਰੋ, ਦੂਜਾ kabootar ਨਿਕਲ ਗਿਆ।
ਆ ਜਾਂਦਾ ਬਾਈ। ਖਿਡਾਰੀ ਇੱਥੇ ਹੋਰ ਆ ਗਏ ਆ ਤੇ kabootar ਬੱਚਾ ਨੰਨੇ ਵਾਲਾ ਹਜੇ ਬਹਿੰਦਾ ਨਹੀਂਗਾ। ਹਾਂ ਵੀ ਕੀ ਕਹਿੰਦਾ?
ਪਤਾ ਹੀ ਨਹੀਂ <laughs> ਬਾਈ।
ਹੋਰ ਕੀ।
ਉਹ ਰਿਹਾ ਨੂੰ ਨਾ ਲਾਇਬ੍ਰੇਰੀ ਦੀ ਕੰਧ ਤੇ ਖੜਾ। ਔਖਾ ਯਾਰ ਹੁਣ ਤਾਂ, ਇਹਦੇ ਵਾਲਾ ਬੱਚਾ ਨਹੀਂ ਬਹਿੰਦਾ, ਆਪਣੇ ਵਾਲਾ ਤਾਂ ਬਹਿ ਗਿਆ, ਉਹੀ ਉੱਤੇ ਬੰਨ ਲਿਆ। ਸੈੱਟ ਆ 100% ਆਵੇ ਲੈ, ਭੜਕਾਈ ਜਾਂਦਾ ਵਿਚਾਰਾ। ਲਓ ਵੀ ਬਾਈ, ਭੜਕਾ ਲਾ, ਭੜਕਾ ਲਾ, ਦੇ ਆਵਾਜ਼ਾਂ ਬੂਜਾਂ, ਵੇਖ ਲੈ ਜੇ ਬਹਿੰਦਾ ਤਾਂ। ਹੁਣ ਇੰਨਾ ਟਾਈਮ ਰੁਕੇ ਆ, 10 ਮਿੰਟ ਹੋਰ ਸਹੀ।
ਸਹੀ ਆ।
ਹਾਂ, ਵੇਖ ਲੈ ਜੇ ਬਹਿੰਦਾ ਤਾਂ। ਤੇ ਬਾਈ ਕਬੂਤਰਾਂ 'ਚ ਉੱਥੇ ਨਿਬੜੀ ਆ, ਤੁਹਾਨੂੰ ਦੱਸ ਦਿੰਨੇ ਆ ਬਾਈਆਂ 'ਚ, ਠੀਕ ਆ। ਮੀਂਹ ਆ ਗਿਆ ਸੀਗਾ ਤਾਂ ਕਰਕੇ ਇੰਨਿਆਂ 'ਚ ਨਿਬੜੀ ਆ ਗਈ, ਸਾਂਝੀ ਹੋ ਗਈ ਬਾਈਆਂ ਦੇ ਕਬੂਤਰਾਂ 'ਚ। ਬਾਕੀ ਆਪਾਂ ਨੂੰ ਪੱਕਾ ਨਹੀਂ ਪਤਾ, ਆਪਾਂ ਤਾਂ ਯਾਰ ਇੱਥੋਂ ਨਾ ਬੱਚਾ ਫੜਨ ਆ ਗਏ ਸੀਗੇ ਇੱਧਰ, ਠੀਕ ਹੈ ਜੀ। ਲਓ ਵੀ ਬਾਈ, ਬੰਦਾ ਬਦਲਣ ਲੱਗੇ, ਕ੍ਰਿਸ਼ਨ ਨੂੰ ਤਾਂ ਚੜਾਤਾ, ਉਹ ਦੇਖ ਲਓ। ਵਾਹਿਗੁਰੂ ਬਾਬਾ ਕਿਰਪਾ ਰੱਖੀ। ਤੇ ਬਾਈ ਆਪਣਾ ਬੱਚੇ ਹੁਣ ਤੁਹਾਨੂੰ ਪਤਾ ਸੀਗਾ ਐਂਡ ਵਾਲੇ ਟਾਈਮ 'ਚ ਨਾ ਮੀਂਹ ਆਉਣੇ ਕਰਕੇ ਬਾਜੀ ਖਰਾਬ ਹੋ ਗਈ, ਤਾਂ ਕਰਕੇ ਬਾਈ ਇਸ ਵਾਰੀ ਵੀ ਆਪਾਂ ਹਾਰ ਗਏ। ਚਲੋ ਕੋਈ ਨਹੀਂ, ਜਿਵੇਂ ਮਹਾਰਾਜ ਨੂੰ ਮਨਜ਼ੂਰ ਹੈ। ਜਾਨਵਰ ਆਪਣੇ ਵਾਲਾ ਬੱਚਾ ਤਾਂ ਮਿਲ ਗਿਆ, ਹੁਣ ਨੁੰਨੇ ਵਾਲਾ ਦੇਖਦੇ ਹਾਂ, ਜਿਹਦਾ ਬਾਹਲਾ ਹਨੇਰਾ ਹੋਣ ਲੱਗਾ ਫਿਰ ਬਾਈ ਛੱਡ ਦਾਂਗੇ ਇਹਨੂੰ, ਕਿਉਂਕਿ ਇਹ ਔਖਾ ਯਾਰ। ਹੁਣ ਇਹਨੂੰ ਕਿੰਨਾ ਕੁ ਟਾਈਮ ਭੜਕਾਈ ਚੱਲਾਂਗੇ ਬਾਈ, ਪਤਾ ਕੀ ਪੌਣਾ ਘੰਟਾ ਹੋ ਗਿਆ ਹੁਣ ਇਹਨੂੰ ਭੜਕਾਉਂਦੇ ਨੂੰ। ਤੇ ਆਪਣੇ ਵਾਲੇ ਵਿੱਚ ਵੀ ਦੱਸ ਗਿਆ, ਪਹਿਲੇ ਇਹਨੂੰ ਭੜਕਾਉਣ ਲੱਗੇ ਹੀ ਦੱਸਿਆ ਸੀਗਾ, ਉਦੋਂ ਬਾਅਦ ਚ ਆਪਣੇ ਵਾਲੇ ਦੱਸ ਗਿਆ, ਉਹਨੂੰ ਫਿਰ ਬਿਠਾ ਲਿਆ, ਇਹ ਹਜੇ ਤੱਕ ਨਹੀਂ ਬਹਿੰਦਾ। ਹਾਂ ਵੀ ਭੜਕਾਈ ਜਾਂਦਾ ਬਾਈ। ਤੇ ਆਪਣੇ ਫੋਨ ਦੀ ਨਾ ਬੈਟਰੀ ਵੀ ਯਾਰ 10-15% ਹੀ ਰਹਿ ਗਈ। ਤੇ ਮਿਲਦੇ ਆ ਤੁਹਾਨੂੰ ਅਗਲੀ ਬਾਜੀ ਤੇ, ਠੀਕ ਆ ਮਿੱਤਰੋ।